ਤੁਸੀਂ ਕਿਹਾ ਤੁਸੀਂ ਤਿੰਨ ਵਾਰ ਗਏ ਹੋ ਇਸ ਫਿਲਮ ਨੂੰ ਸ਼ੂਟ ਕਰਨ ਤੋਂ ਪਹਿਲਾਂ ਵੀ ਤੁਸੀਂ ਤਿੰਨ ਵਾਰ ਵੈਸ਼ਨੋ ਮਾਤਾ ਗਏ ਸੀ।
ਜੀ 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 ਜੀ।
ਛੋਟੇ ਸੀਗੇ, ਯਾਦ ਹੈ ਕਦੋਂ ਗਏ ਸੀ ਫਸਟ ਟਾਈਮ?
ਉਦੋਂ ਤਾਂ ਜ਼ਿਆਦਾ ਛੋਟਾ ਸੀਗਾ ਜੀ, ਹੋਊਗਾ 3-4 ਸਾਲਾਂ ਦਾ ਮੈਨੂੰ ਲੱਗਦਾ।
ਅੱਛਾ।
ਤੇ ਸੈਕੰਡ ਟਾਈਮ ਵਿੱਚੋਂ ਸ਼ਾਇਦ ਮੈਂ ਜੇ ਭੁਲੇਖਾ ਨਾ ਖਾ ਰਿਹਾ ਹੋਵਾਂ ਤੇ ਜੇ ਜਾਂ ਸੈਕੰਡ ਜਾਂ ਥਰਡ ਟਾਈਮ 2022 ਚ, ਉਦੋਂ ਫੈਮਿਲੀ ਨਾਲ ਜੀ।
ਅੱਛਾ, 22 ਦੇ ਵਿੱਚ ਉਦੋਂ ਫੈਮਿਲੀ ਨਾਲ ਗਏ ਸੀਗੇ।
ਤੇ ਹੁਣ ਜੀ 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 ਜੀ।
ਹੁਣ ਥਰਡ ਟਾਈਮ ਤੁਸੀਂ ਗਏ ਸ਼ੂਟ ਦੇ ਟਾਈਮ। ਸੋ ਜਦੋਂ ਟਾਈਮ ਲੱਗਦਾ ਸੀ ਜਾਂਦੇ ਹੁੰਦੇ ਸੀਗੇ ਮੱਥਾ ਟੇਕਣ ਉੱਪਰ?
ਐਸ ਸੱਚ ਇੱਦਾਂ ਨਹੀਂ ਜੀ, ਬਟ ਜਿਵੇਂ ਬਹੁਤ ਸਾਲਾਂ ਬਾਅਦ ਗੈਪ ਤਾਂ ਸੀਗਾ ਹੀ ਕਾਫੀ।
ਨਹੀਂ ਨਹੀਂ, ਸ਼ੂਟ ਦੇ ਦੌਰਾਨ।
ਸ਼ੂਟ ਦੇ ਦੌਰਾਨ ਕਿੱਦਾਂ ਜੀ?
ਜਿੱਦਾਂ ਸ਼ੂਟ ਤੁਸੀਂ ਉੱਥੇ ਕੀਤਾ ਤੇ ਜਦੋਂ ਸ਼ੂਟ ਹੁੰਦਾ ਸੀ ਹੈ ਨਾ, ਟੇਕ ਹੋ ਗਿਆ, ਉਸ ਤੋਂ ਬਾਅਦ ਜਾ ਕੇ ਮੱਥਾ ਟੇਕਦੇ ਹੁੰਦੇ ਸੀਗੇ ਅੰਦਰ?
ਜੀ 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 ਜੀ। ਉਹ ਐਕਚੁਅਲੀ ਇੱਦਾਂ ਸੀਗਾ ਜੀ, ਸਾਡੇ ਕੋਲ ਨਾ ਪਾਰਟਿਕੂਲਰ ਟਾਈਮ ਫਰੇਮ ਸੀਗਾ।
ਟਾਈਮ।
ਹੂੰ।
ਇੱਕ ਤਾਂ ਅਸੀਂ thanks ਕਰਨਾ ਚਾਹੁੰਦੇ ਹਾਂ ਜੀ ਸ਼ਰਾਈਨ ਬੋਰਡ ਦਾ, ਜਿਨ੍ਹਾਂ ਨੇ ਮਤਲਬ ਸਾਡੀ ਬਹੁਤ ਹੈਲਪ ਕੀਤੀ, ਸਾਡੇ ਲਈ ਗੱਡੀਆਂ ਅਰੇਂਜ ਕੀਤੀਆਂ ਉਹਨਾਂ ਨੇ, ਹਰੇਕ ਚੀਜ਼ ਉਹਨਾਂ ਨੇ ਹੈਲਪ ਕੀਤੀ ਹੈ।
ਸ਼ਰਾਈਨ ਬੋਰਡ ਦਾ, ਹਾਂ।
ਬਟ ਉਹਦੇ 'ਚ ਕੀ ਸੀਗਾ, ਸਾਡੇ ਕੋਲ 2-3 ਦਿਨ ਹੀ ਸੀਗੇ ਜੀ, ਹੈ ਨਾ।
ਓਕੇ।
ਇੱਕ ਦਿਨ ਸਟਾਕ ਫੁਟੇਜ ਲਈ ਸੀਗਾ, 2 ਦਿਨ ਸਾਡੇ ਗਾਣੇ ਦੇ ਸੀਗੇ। ਅਤੇ ਉਹ ਹੁਣ ਜਿੰਨਾ ਪਾਰਟ ਸੀਗਾ ਉਹ ਤਾਂ ਅਸੀਂ ਸਾਰਾ ਥੱਲੋਂ ਉੱਤੇ ਆਉਣ ਵਾਲਾ ਜਾਂ ਜਿੰਨੇ ਪੈਰੇ ਸੀਗੇ ਗਾਣੇ ਦੇ, ਉਹ ਸੈਂਟਰ ਦੇ ਵਿੱਚ, ਰਸਤੇ ਦੇ ਵਿੱਚ ਜਿੱਥੇ ਵੀ ਅਸੀਂ ਕਰ ਲੈਂਦੇ ਸੀਗੇ ਸ਼ੂਟ। ਸੋ ਜਦੋਂ ਲਾਸਟ ਡੇ ਸੀਗਾ ਸਾਡਾ ਉੱਥੇ, ਉੱਦਣ ਅਸੀਂ ਥੋੜ੍ਹਾ ਜਿਹਾ ਸ਼ੂਟ ਕਰਕੇ ਫਿਰ ਅਸੀਂ ਇੱਕ ਪਾਰਟਿਕੂਲਰ ਟਾਈਮ ਫਰੇਮ ਰੱਖਿਆ ਹੋਇਆ ਸੀਗਾ, ਉਦੋਂ ਫਿਰ ਸਾਰੀ ਟੀਮ ਅੰਦਰ ਗਈ ਸੀਗੀ ਮੱਥਾ ਟੇਕਣ, ਅਤੇ ਉਹ ਇੱਕ ਡਿਫਰੈਂਟ ਹੀ ਐਕਸਪੀਰੀਅੰਸ ਸੀਗਾ ਜੀ।
ਹੂੰ। ਮੱਥਾ ਟੇਕਣ। ਹੂੰ।
ਮਤਲਬ ਗਿਆ ਤਾਂ ਮੈਂ ਪਹਿਲਾਂ ਵੀ ਆ, ਬਟ ਜਦੋਂ ਉਹ ਮਤਲਬ ਉਹ ਵੀ ਡਿਪੈਂਡ ਕਰਦਾ ਨਾ ਤੁਸੀਂ ਕਿਹਨਾਂ ਨਾਲ ਜਾ ਰਹੇ ਹੋ।
ਕਿਹਨਾਂ ਨਾਲ ਜਾ ਰਹੇ ਹੋ, ਬਿਲਕੁਲ।
ਫੈਮਿਲੀ ਨਾਲ ਤੁਸੀਂ ਹੋਰ ਹਿਸਾਬ ਨਾਲ ਹੁੰਦੇ ਹੋ।
ਹੂੰ।
ਜਿਵੇਂ ਹੁਣ ਅਸੀਂ ਸਾਰੇ ਜਾਣੇ ਜਦੋਂ ਸੀਗੇ, ਇੱਦਾਂ ਲੱਗ ਹੀ ਨਹੀਂ ਰਿਹਾ ਸੀ ਅਸੀਂ ਪ੍ਰੋਫੈਸ਼ਨਲੀ ਕਿਸੇ ਵਰਕ ਲਈ ਗਏ ਹਾਂ ਜਾਂ ਅਸੀਂ ਕੰਮ ਕਰਨ ਗਏ ਹਾਂ। ਸਾਨੂੰ ਇੱਦਾਂ ਲੱਗ ਰਿਹਾ ਸੀ ਯਾਰਾਂ ਦੋਸਤਾਂ ਨਾਲ ਆਏ ਹਾਂ ਅਤੇ ਮੱਥਾ ਟੇਕਣ ਹੀ ਆਏ ਹਾਂ।
ਹਾਂ ਹਾਂ।
And I think that's the most beautiful part ਕਿ ਅਸੀਂ ਸਾਰੇ ਇੱਕ ਚੀਜ਼ ਨੂੰ ਪਿਆਰ ਕਰਦੇ ਹਾਂ, which is art, which is being an artist.
ਅਤੇ ਹੂੰ
And I think ਉਹ ਕਰਦੇ ਹੋਏ, shooting for a movie, going there, I think ਉਹ ਤੋਂ ਸੋਹਣੀ ਚੀਜ਼ ਕਿਆ ਹੋ ਸਕਦੀ ਹੈ। ਮਤਲਬ ਬੁਲਾਵਾ ਵੀ ਆਇਆ and we were shooting also, and ਮੈਂ ਤਾਂ ਉਸ ਟਾਈਮ ਬਹੁਤ ਖੁਸ਼ ਸੀਗੀ ਕਿਉਂਕਿ it was the ending of the year, year end ਹੋਣ ਲੱਗਿਆ ਸੀ, ਐਂਡ ਉਸ ਐਨਰਜੀ ਨਾਲ ਸਾਲ ਨੂੰ ਸ਼ੁਰੂ ਕਰਨਾ ਵਾਸ ਵੈਰੀ ਨਾਈਸ।
ਹੂੰ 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 ਹੂੰ।
ਮਤਲਬ ਉੱਥੇ actually we could all feel, ਮਤਲਬ ਉੱਥੇ ਬਸ ਇੱਕੋ ਹੀ ਫੀਲਿੰਗ ਆ ਰਹੀ ਸੀ ਵੀ ਯਾਰ ਰੱਬਾ, ਵੀ ਆਰ ਸੋ ਬਲੈਸਡ ਕਿ ਅਸੀਂ ਅੱਜ ਇੱਥੇ ਖੜੇ ਹਾਂ and doing what we love, and ਬਹੁਤ ਬਿਊਟੀਫੁਲ। ਮੈਂ ਉਹਨੂੰ ਸ਼ਾਇਦ ਸ਼ਬਦਾਂ 'ਚ ਬਿਆਨ ਨਹੀਂ ਕਰ ਪਾਉਂਗੀ।
ਨਹੀਂ ਬਿਆਨ ਕਈ ਵਾਰ ਹੋ ਪਾਉਂਦਾ।
ਕੋਈ ਵੀ ਨਹੀਂ ਕਰ ਸਕਦਾ।
ਐਂਡ
ਹਾਂ।
That was very beautiful feeling.
ਉਹ ਉਸ ਟਾਈਮ ਦੇ ਵਿੱਚ ਮੌਸਮ ਵੀ ਉੱਥੇ ਕਈ ਵਾਰ ਬਰਫ਼ ਵੀ ਜਿਹੜੀ ਹੈ ਪੈਂਦੀ ਹੈ, ਤੁਹਾਡੇ ਟਾਈਮ ਤੇ ਉਹ ਪਈ ਸੀ ਉੱਥੇ?
ਪਈ ਨਹੀਂ, ਅਸੀਂ ਵੇਟ ਕਰਦੇ ਰਹੇ ਕਿ ਪੈ ਜਾਵੇ।
ਨਹੀਂ ਪਈ, ਤੁਸੀਂ ਵੇਟ ਕਰ ਰਹੇ ਸੀ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।